ਰਿਸਪੈਕਟਡ ਸਰਦਾਰ ਬਲਤੇਜ ਸਿੰਘ ਪੰਨੂ ਜੀ, ਮੀਡੀਆ ਸਲਾਹਕਾਰ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, ਇਹਨਾਂ ਦੇ ਨਾਲ ਸਾਡੇ ਗੈਸਟ ਆਫ ਆਨਰ ਸ਼੍ਰੀ ਪ੍ਰੀਤਮੋਹਨ ਸਿੰਘ ਜੀ, ਸ਼੍ਰੀ ਰਾਜੇਸ਼ ਪੰਜੋਲਾ ਜੀ, ਮੈਡਮ ਸਤਿੰਦਰ ਕੌਰ ਬਾਜਵਾ ਜੀ, ਸਰਦਾਰ ਜਸਵੰਤ ਸਿੰਘ ਜੀ, ਸਾਡੇ ਮੁਅੱਜ਼ਿਜ਼ ਮਹਿਮਾਨ ਸ਼੍ਰੀ ਅਸ਼ੋਕ ਗੋਇਲ ਜੀ, ਸ਼੍ਰੀ ਡਾਕਟਰ ਸੁਧੀਰ ਵਰਮਾ ਜੀ, ਜਿਨ੍ਹਾਂ ਨੂੰ ਜਾਣਾ ਪਿਆ ਹੈ, ਔਰ ਸਾਡੇ ਬਹੁਤ ਹੀ ਰਿਸਪੈਕਟਡ ਗੈਸਟ ਜਿਹੜੇ ਕਿ ਮੰਚ ਤੇ ਮੌਜੂਦ ਨੇ। ਅੱਜ ਖਾਸ ਤੌਰ ਦੇ ਉੱਤੇ ਜਿਸ ਕਿਸਮ ਦਾ ਇਹ ਡਿਸਟ੍ਰੀਬਿਊਸ਼ਨ ਫੰਕਸ਼ਨ ਕੀਤਾ ਗਿਆ ਹੈ, ਇਸ ਕਿਸਮ ਦੇ ਬਹੁਤ ਸਾਰੇ ਫੰਕਸ਼ਨਸ ਜਿਹੜੇ ਜਨਹਿੱਤ ਸਮਿਤੀ ਵੱਲੋਂ ਹਮੇਸ਼ਾ ਕੀਤੇ ਜਾਂਦੇ ਨੇ ਔਰ ਸਾਡੇ ਡਿਫਰੈਂਟ ਫੀਲਡਸ ਦੇ ਅੰਦਰ, ਚਾਹੇ ਉਹ ਐਜੂਕੇਸ਼ਨ ਦਾ ਫੀਲਡ ਹੈ, ਐਨਵਾਇਰਮੈਂਟ ਦਾ ਫੀਲਡ ਹੈ, ਹੈਲਥ ਦਾ ਫੀਲਡ ਹੈ ਜਾਂ ਹੋਰ ਨੀਡੀ ਸੈਕਸ਼ਨਸ ਨੂੰ ਵੇਰੀਅਸ ਕਿਸਮ ਦੀ ਜਿਹੜੀ ਹੈਲਪ ਹੈ ਉਹ ਦੇਣ ਦੇ ਜਿਹੜੇ ਪ੍ਰੋਗਰਾਮਸ ਨੇ, ਉਹ ਲਗਾਤਾਰ ਸਾਡੇ ਜਿਹੜੇ ਡੋਨਰਸ ਨੇ, ਸਾਡੇ ਪੈਟਰਨਸ ਨੇ, ਉਹਨਾਂ ਦੇ ਜਿਹੜੀ ਹੈਲਪ ਹੈ ਉਸ ਦੇ ਸਦਕਾ ਅਸੀਂ ਕਰਦੇ ਹਾਂ। ਔਰ ਅੱਜ ਖਾਸ ਤੌਰ ਦੇ ਉੱਤੇ ਇਹ ਜਿਹੜਾ ਫੰਕਸ਼ਨ ਹੈ, ਇੱਥੇ ਖਿੜੇ ਹੋਏ ਫੁੱਲਾਂ ਦੇ ਦਰਮਿਆਨ ਇਹ ਕੀਤਾ ਜਾ ਰਿਹਾ। ਕੱਲ੍ਹ ਤੱਕ ਜਿਹੜਾ ਬਾਗਬਾਨੀ ਵਿਭਾਗ ਵੱਲੋਂ ਜਿਸ ਕਿਸਮ ਦਾ ਫੁੱਲਾਂ ਦਾ ਮੇਲਾ ਜਿਹੜਾ ਇੱਥੇ ਲਗਾਇਆ ਗਿਆ ਸੀਗਾ, ਔਰ ਸਾਨੂੰ ਇਹ ਬੜੀ ਖੁਸ਼ੀ ਹੈ ਕਿ ਜਨਹਿੱਤ ਸਮਿਤੀ ਦਾ ਉਸ ਦੇ ਵਿੱਚ ਸਭ ਤੋਂ ਵੱਡਾ ਹਿੱਸਾ ਸੀਗਾ ਔਰ ਇਸ ਦੇ ਲਈ ਇਹਦੀ ਰੈਕਗਨੀਸ਼ਨ ਦੇ ਤੌਰ ਦੇ ਉੱਤੇ ਫਸਟ ਜਿਹੜਾ ਪ੍ਰਾਈਜ਼ ਹੈ ਉਹ ਜਨਹਿੱਤ ਸਮਿਤੀ ਨੂੰ ਦਿੱਤਾ ਗਿਆ ਹੈ। ਔਰ ਅਸੀਂ ਬਾਗਬਾਨੀ ਵਿਭਾਗ ਦੇ ਵੀ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਨੂੰ ਇਹ ਮੌਕਾ ਦਿੱਤਾ ਹੈ ਕਿ ਅਸੀਂ ਇਸ ਜਗ੍ਹਾ ਨੂੰ ਹੋਰ ਵੀ ਵਧੇਰੇ ਸਾਫ਼ ਸੁਥਰਾ ਬਣਾ ਕੇ, ਮੇਨਟੇਨ ਕਰਕੇ ਅਸੀਂ ਸਾਡੇ ਜਿਹੜੇ ਪਟਿਆਲਵੀ ਨੇ ਉਹਨਾਂ ਦੇ ਅੱਖਾਂ ਦੇ ਲਈ ਜਿਹੜੀ ਸਭ ਤੋਂ ਵੱਡੀ ਫੀਸਟ ਹੈ ਉਸ ਨੂੰ, ਔਰ ਜਿਹੜਾ ਸਾਡੇ ਸਰਦਾਰ ਬਲਤੇਜ ਸਿੰਘ ਪੰਨੂ ਜੀ ਨੇ ਬੜੇ ਠੀਕ ਅ, ਸ਼ਬਦਾਂ ਦੇ ਵਿੱਚ ਕਿਹਾ ਕਿ ਇਹ ਪਟਿਆਲੇ ਦੇ ਫੇਫੜੇ ਨੇ, ਜਿਨ੍ਹਾਂ ਨੂੰ ਮੇਨਟੇਨ ਕਰਨ ਦਾ ਮੌਕਾ ਜਨਹਿੱਤ ਸਮਿਤੀ ਨੂੰ ਦਿੱਤਾ ਗਿਆ ਬਾਗਬਾਨੀ ਵਿਭਾਗ ਵੱਲੋਂ। ਅਸੀਂ ਖਾਸ ਤੌਰ ਤੇ ਸਾਰੇ ਆਪਣੇ ਮਹਿਮਾਨਾਂ ਦਾ, ਕਿਉਂਕਿ ਪੰਨੂ ਜੀ ਜਦੋਂ ਵੀ ਜਨਹਿੱਤ ਸਮਿਤੀ ਇਹਨਾਂ ਨੂੰ ਰਿਕੁਐਸਟ ਕਰਦੀ ਹੈ, ਹਮੇਸ਼ਾ ਖਿੜੇ ਮੱਥੇ ਇਹ ਉਸ ਨੂੰ ਸਾਡੇ ਇਨਵੀਟੇਸ਼ਨ ਨੂੰ ਮੰਨਦੇ ਹੋਏ ਹਮੇਸ਼ਾ ਸਾਡੀ ਪਿੱਠ ਦੇ ਉੱਤੇ ਖੜਦੇ ਨੇ ਔਰ ਸਾਡੇ ਹਰ ਇੱਕ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੁੰਦੇ ਨੇ ਔਰ ਇਹਨਾਂ ਦੀ ਜਿਹੜੀ ਸਪੋਰਟ ਹੈ, ਉਸ ਦੇ ਲਈ ਜਨਹਿੱਤ ਸਮਿਤੀ ਵੱਲੋਂ ਅਸੀਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਵੀ ਕਰਦੇ।
ਆ ਰਹੇ ਹਾਂ, ਜਿਵੇਂ ਅਸੀਂ ਕਰ ਰਹੇ ਹਾਂ, ਤੁਸੀਂ ਵੀ ਸਾਡੇ ਨਾਲ ਜੁੜੋ। ਕੱਲ ਕਾਫੀ ਸਾਨੂੰ ਮਨ ਟੈਲੀਫੋਨ ਆਏ ਜੀ, ਤੁਸੀਂ ਗੁਲਦੋਦੀ ਦੇ ਵਿੱਚ ਖੜੇ ਆ, ਤੇ ਇਹ ਸਾਰੀ ਇਹਨਾਂ ਦੀ ਮਿਹਨਤ ਹੈ, ਰਾਤ ਦਿਨ ਲੱਗੇ ਰਹਿੰਦੇ ਆ। ਸਾਡੇ ਕੋਲ ਸੱਤ ਪਾਰਕ ਹੋਰ ਵੀ ਆ। ਅਸੀਂ ਹੁਣੇ ਪੁਲਿਸ ਲਾਈਨ ਦੇ ਵਿੱਚ ਸਾਡੇ ਅਸ਼ੋਕ ਵਰਮਾ ਜੀ ਦੇ ਨਾਲ ਲੱਗ ਕੇ ਅਸੀਂ ਉੱਥੇ ਪੁਲਿਸ ਲਾਈਨ ਦੇ ਬਾਹਰ ਜਿਹੜਾ ਸੀ ਸਪੋਰਟ, ਉਹਨੂੰ ਵੀ ਠੀਕ ਕਰ ਰਹੇ ਹਾਂ ਪਿਛਲੇ ਤਿੰਨ ਚਾਰ ਦਿਨ ਤੋਂ। ਸਾਨੂੰ ਉਮੀਦ, ਸਾਨੂੰ ਜਿੱਥੇ ਜਿੱਥੇ ਮੌਕਾ ਮਿਲਦਾ ਹੈ, ਰਜਿੰਦਰਾ ਹਸਪੀਟਲ ਹੋਏ, ਸਾਡਾ ਅਜੀਤ ਨਗਰ ਪਾਰਕ ਹੋਏ, ਖੰਡਾ ਚੌਂਕ ਤੋਂ ਇੱਕੀ ਨੰਬਰ ਫਾਟਕ ਹੋਏ, ਸਾਡੀ ਜਿੱਥੇ ਜਿੱਥੇ ਕੋਸ਼ਿਸ਼ ਹੈ ਵੀ ਪਟਿਆਲੇ ਦੇ ਵਿੱਚ ਆਪਾਂ ਇੱਕ ਬੜਾ ਖੂਬਸੂਰਤ ਪਟਿਆਲੇ ਨੂੰ ਬਣਾ ਸਕੀਏ। ਮੈਂ ਕੋਸ਼ਿਸ਼ ਕਰਾਂਗਾ ਵੀ ਜਿੰਨੇ ਵੀ ਸਾਡੇ ਵਰਕਰ ਹੈ, ਸਾਡੇ ਸੋਸ਼ਲ ਮੈਂਬਰ ਹੈ, ਸਾਡੇ 'ਚ ਅਨਿਲ ਭਾਰਤੀ ਜੀ ਬੈਠੇ ਹੈ, ਮੈਂ ਉਹਨਾਂ ਨੂੰ ਰਿਕੁਐਸਟ ਕਰਾਂਗਾ, ਸਾਡੇ ਓਮ ਪ੍ਰਕਾਸ਼ ਕੋਸ਼ੀ ਜੀ ਦੇ ਬੇਟੇ ਜਿਹੜੇ ਫਾਊਂਡਰ ਮੈਂਬਰ ਹੈ, ਪਿੱਛੇ ਅਸੀਂ ਵੀਡੀਓ ਚਲਾ ਰਹੇ ਸੀ, ਇਹ ਸਾਡੇ ਓਮ ਪ੍ਰਕਾਸ਼ ਕੋਸ਼ੀ ਜੀ ਹੈ ਜਿਨ੍ਹਾਂ ਨੇ ਅੱਜ ਤੋਂ ਸਤਾਸੀ ਦੇ ਵਿੱਚ। ਤੇ ਅਨਿਲ ਭਾਰਤੀ ਦੇ ਨਾਲ ਐਸਡੀ ਸਕੂਲ ਦੇ ਬੱਚੇ ਵੀ ਆ ਜਾਣ, ਅਸੀਂ ਬੱਚਿਆਂ ਨੂੰ ਯੂਨੀਫਾਰਮ ਦੇਣੀ ਹੈ।
ਬਹੁਤ ਹੀ ਸਤਿਕਾਰਯੋਗ ਡਾਇਸ ਤੇ ਬੈਠੀਆਂ ਸ਼ਖਸੀਅਤਾਂ, ਪੰਨੂ ਸਾਹਿਬ, ਮੈਨੂੰ ਬਹੁਤ ਖੁਸ਼ੀ ਹੋਈ ਇਸ ਗੱਲ ਦੀ। ਮੈਂ ਹਰ ਜਗ੍ਹਾ ਹਰ ਪਾਸੇ ਹਮੇਸ਼ਾ ਇੱਕੋ ਹੀ ਸੁਨੇਹਾ ਲਾਉਂਦੀ ਹਾਂ ਕਿ ਜਦੋਂ ਕੋਈ ਸਮਾਜ ਸੇਵਾ ਦੇ ਕੰਮ ਦੇ ਲਈ ਬੁਲਾਉਂਦਾ ਹੈ, ਪਲੀਜ਼ ਆਇਆ ਕਰੋ। ਅਗਲੇ ਦੀ ਹੌਸਲਾ ਅਫਜ਼ਾਈ ਹੁੰਦੀ ਹੈ ਜਿਹੜੇ ਇੰਨਾ ਪ੍ਰੋਗਰਾਮ ਉਚੇਚਾ ਕਰਦੇ ਹੈ, ਪਰ ਅਫਸੋਸ ਨਾਲ ਕਹਿਣਾ ਪੈਂਦਾ ਕਿ ਨਹੀਂ ਆਉਂਦੇ। ਪਤਾ ਨਹੀਂ ਕੋਈ ਕ੍ਰਾਈਟੀਰੀਆ ਜਾਂ ਕੀ ਹੈ, ਕਿਉਂਕਿ ਇੱਕ ਤੁਹਾਨੂੰ ਮਾਨ, ਅਸੀਂ ਮੈਂ ਅਗਰ ਆਈ ਹਾਂ ਤਾਂ ਮੈਨੂੰ ਘਰ ਬੈਠੀ ਨੂੰ ਮਾਨ ਸਨਮਾਨ ਮਿਲਦਾ ਹੈ, ਹੌਸਲਾ ਅਫਜ਼ਾਈ ਹੁੰਦੀ ਹੈ। ਉਹਨਾਂ ਨੇ ਇੱਕ ਪ੍ਰੋਗਰਾਮ ਉਲੀਕਿਆ ਔਰ ਮੈਨੂੰ ਇਹ ਬੱਚੇ ਦੇਖ ਕੇ ਜਦੋਂ ਪੰਨੂ ਸਾਹਿਬ ਗੱਲ ਕਰ ਰਹੇ ਸੀ, ਮੈਨੂੰ ਯਾਦ ਆ ਗਿਆ, ਮੇਰਾ ਬਚਪਨ ਚੰਡੀਗੜ੍ਹ ਬੀਤਿਆ, ਮੈਂ ਉੱਥੇ ਪੜ੍ਹੀ ਹਾਂ। ਸਾਡੇ ਰੋਜ਼ ਗਾਰਡਨ ਫੈਸਟੀਵਲ ਲੱਗਿਆ ਕਰਦਾ ਸੀ, ਉਦੋਂ ਮੋਬਾਈਲ ਨਹੀਂ ਸੀ, ਫੋਨ ਨਹੀਂ ਸੀਗੇ, ਪਰ ਅਸੀਂ ਬੜੇ ਚਾਅ ਨਾਲ ਜਿੱਦਾਂ ਇਹ ਬੱਚੇ ਆਏ ਆ, ਤਿਆਰ ਹੋ ਕੇ ਘਰੋਂ ਜਾਣਾ, ਪੇਰੈਂਟਸ ਨੇ ਲੈ ਕੇ ਜਾਣਾ ਕਿ ਉੱਥੇ ਫੁੱਲ ਦੇਖਾਂਗੇ। ਔਰ ਸਾਡੇ ਪਟਿਆਲੇ ਦਾ ਜਿਵੇਂ ਗੜ੍ਹ ਹੈ ਬਾਰਾਦਰੀ, ਔਰ ਵਿਨੋਦ ਸ਼ਰਮਾ ਜੀ ਦੀ ਟੀਮ ਜਿਹੜੀ ਹੈ, ਗੌਤਮ ਜੀ ਦਾ ਜਿਹੜੀ ਉਹਦੇ ਰਹਿਨੁਮਾਈ 'ਚ ਪ੍ਰਧਾਨ ਜੀ ਦੀ ਚੱਲ ਰਹੀ ਹੈ, ਉਹਨਾਂ ਬਾਰੇ ਕੁਝ ਵੀ ਸ਼ਬਦ ਹੀ ਨਹੀਂ ਹੈ। ਤੁਸੀਂ ਦੇਖੋ, ਹਰ ਸੰਸਥਾ ਜਿੰਨਾ ਵੀ ਪੈਸਾ ਆਏ ਮਹੀਨੇ 'ਚ ਇੱਕ ਜਾਂ ਦੋ ਪ੍ਰੋਗਰਾਮ ਕਰਦੀ ਹੈ। ਇੱਥੇ ਹਰ ਤੀਜੇ ਦਿਨ ਸ਼ਰਮਾ ਜੀ ਦਾ ਇੱਕ ਪ੍ਰੋਗਰਾਮ ਰੱਖਿਆ ਹੁੰਦਾ ਆ, ਰਾਸ਼ਨ ਦੇਣਾ, ਆ ਕਿਡਨੀ ਪੇਸ਼ੈਂਟ ਨੂੰ ਦਵਾਈ ਦੇਣੀ ਹੈ, ਆ ਬੱਚਿਆਂ ਦੀਆਂ ਫੀਸਾਂ ਦੇਣੀਆਂ ਆ, ਮਤਲਬ ਜਿਵੇਂ ਸਾਰੇ ਜਹਾਨ ਦਾ ਫਿਕਰ ਉਹਨਾਂ ਨੂੰ ਹੀ ਆ। ਉਹਨਾਂ ਕੋਲ ਹਰ ਡਿਪਾਰਟਮੈਂਟ ਹੈ। ਤੇ ਮੈਂ ਤਾਂ ਸਰਕਾਰਾਂ ਨੂੰ ਵੀ ਸਲਾਹ ਦਊਂਗੀ ਵੀ ਇਹਨਾਂ ਤੋਂ ਸਲਾਹ ਲੈ ਲਿਆ ਕਰੋ, ਇਹ ਕਿਵੇਂ ਬਜਟ ਚਲਾਉਂਦੇ। ਮੈਂ ਤਾਂ ਆਪ ਕਹਿੰਦੀ ਹਾਂ ਕਿ ਸ਼ਰਮਾ ਜੀ ਤੁਸੀਂ ਕਿਵੇਂ ਇੰਨਾ ਕਰ ਲੈਂਦੇ ਹੋ, ਮਤਲਬ ਬੜਾ ਔਖਾ ਹੈ ਮੰਗਣਾ, ਬਹੁਤ ਔਖਾ ਹੈ। ਮੈਂ ਵੀ ਮੰਗਦੀ ਹਾਂ, ਬਹੁਤ ਔਖਾ ਹੋ ਕੇ ਮੰਗਣਾ ਪੈਂਦਾ, ਪਰ ਚਲੋ ਅਗਰ ਕਿਸੇ ਦੇ ਮੰਗਣ ਨਾਲ, ਕਿਸੇ ਦੀ ਇੱਕ ਐਫਰਟਸ ਦੇ ਨਾਲ ਚਾਰ ਘਰਾਂ ਦੇ ਚੁੱਲ੍ਹੇ ਬਲਦੇ ਹੈ, ਤਾਂ ਉਹ ਮੰਗਣਾ ਕੋਈ ਮਾੜਾ ਨਹੀਂ ਹੈ। ਮੈਂ ਬਹੁਤਾ ਸਮਾਂ ਨਾ ਲੈਂਦੇ ਹੋਏ, ਕਿਉਂਕਿ ਪਹਿਲੇ ਹੀ ਲੇਟ ਹੋ ਰਹੇ ਹਾਂ, ਮੈਂ ਸ਼ੁਕਰੀਆ ਕਰਦੀ ਹਾਂ ਵਿਨੋਦ ਸ਼ਰਮਾ ਜੀ ਦਾ, ਗੌਤਮ ਜੀ ਦਾ, ਇਹਨਾਂ ਦੀ ਸਾਰੀ ਟੀਮ ਦਾ, ਕਿਉਂਕਿ ਨਾਮ ਇੱਕ ਦਾ ਹੁੰਦਾ, ਪਿੱਛੇ ਐਫਰਟ ਸਾਰੀ ਟੀਮ ਦੀਆਂ ਹੁੰਦੀਆਂ। ਸੋ ਇਹਨਾਂ ਦੀ ਮਿਹਨਤੀ ਹੈ। ਤੁਸੀਂ ਪਲਾਂਟਸ ਦੇ ਲਈ ਇੰਨੀ ਠੰਡ ਵਿੱਚ ਵੀ ਉਦੋਂ ਸਵੇਰੇ ਸਵੇਰੇ ਇਹਨਾਂ ਨੇ ਅੱਠ ਵਜੇ ਸੱਤ ਵਜੇ ਬੂਟੇ ਲਗਾਉਣ ਜਾਣਾ। ਕਿੰਨੀ ਵਾਰੀ ਸ਼ਰਮਾ ਜੀ ਨੂੰ ਕਿਹਾ ਕਿ ਆਪਣੀ ਸਿਹਤ ਦਾ ਵੀ ਥੋੜ੍ਹਾ ਖਿਆਲ ਰੱਖਿਆ ਕਰੋ, ਤੁਹਾਡੀ ਬਹੁਤ ਲੋੜ ਹੈ ਅਜੇ, ਜੇ ਪਟਿਆਲੇ ਨੂੰ ਅਸੀਂ ਇੱਦਾਂ ਹੀ ਹਰਾ ਭਰਾ ਰੱਖਣਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਇੱਧਰ ਬੈਠੇ ਆ, ਜਿਹੜੇ ਸਾਹਮਣੇ ਬੈਠੇ ਆ, ਕਿ ਪਲੀਜ਼ ਮੈਂ ਫੇਰ ਬੇਨਤੀ ਕਰਦੀ ਹਾਂ ਕਿ ਜਦੋਂ ਵੀ ਕੋਈ ਸਮਾਜ ਸੇਵਾ ਦਾ ਪ੍ਰੋਗਰਾਮ ਹੁੰਦਾ ਤਾਂ ਆਇਆ ਕਰੋ, ਟਾਈਮ ਕੱਢ ਕੇ ਬੱਚਿਆਂ ਨੂੰ ਨਾਲ ਲਿਆਇਆ ਕਰੋ, ਕਿਉਂਕਿ ਬੱਚੇ ਬੇਮੁਖ ਹੋ ਰਹੇ ਹੈ। ਸਾਡੇ ਗੁਆਂਢ ਸਰ ਸੁਖਮਨੀ ਸਾਹਿਬ ਦਾ ਪਾਠ ਸੀਗਾ, ਪੰਜ ਲੇਡੀਜ਼ ਬੈਠ ਕੇ ਕਰ ਰਹੀਆਂ, ਆਪਣੇ ਆਪਣੇ ਘਰੋਂ ਲੰਗਰ ਬਣਾ ਕੇ ਲਿਆਈਆਂ। ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਇਹ ਤੁਹਾਡੇ ਤੱਕ ਹੈ, ਅੱਗੋਂ ਬੱਚਿਆਂ 'ਚ ਇਹ ਪ੍ਰਵਿਰਤੀ ਨਹੀਂ ਆਉਣੀ, ਕਿਉਂਕਿ ਅਸੀਂ ਬੱਚਿਆਂ ਨੂੰ ਨਾਲ ਨਹੀਂ ਰੱਖਦੇ। ਬੱਚੇ ਆਪਾਂ ਕਿਤੇ ਵੀ ਜਾਂਦੇ ਹਾਂ, ਬੱਚੇ ਨੂੰ ਥੋੜ੍ਹਾ ਜਿਹਾ ਸਮਝਾਓ, ਉਹ ਲੈ ਕੇ ਆਓ, ਉਹਦਾ ਮਨ ਜ਼ਰੂਰ ਬਦਲੇਗਾ, ਅਵਸ਼ ਬਦਲੇਗਾ, ਐਸੀ ਗੱਲ ਨਹੀਂ ਹੈ, ਪਰ ਬੱਚਿਆਂ ਨੂੰ ਇਹੋ ਜਿਹੇ ਪ੍ਰੋਗਰਾਮ 'ਚ ਲਿਆਉਣਾ ਚਾਹੀਦਾ। ਅੱਜ ਇੱਥੇ ਇੱਕ ਮੇਲਾ ਟਾਈਪ ਸੀ, ਬੱਚਿਆਂ ਦੀ ਭੀੜ ਹੋਣੀ ਚਾਹੀਦੀ ਸੀ, ਪਰ ਬੱਚੇ ਉਹੀ ਘਰਾਂ 'ਚ ਮੋਬਾਈਲ 'ਤੇ ਔਰ ਉਹ 'ਤੇ ਲੱਗੇ ਹੋਣੇ ਆ। ਇੱਕ ਵਾਰੀ ਫੇਰ ਡੋਨਰਸ ਦਾ ਸਭ ਤੋਂ ਜ਼ਿਆਦਾ, ਡੋਨਰਸ ਲਈ ਤਾਂ ਸ਼ਬਦ ਹੀ ਨਹੀਂ ਹੈ, ਔਰ ਪਟਿਆਲੇ 'ਚ ਜਿੰਨੀਆਂ ਸਮਾਜ ਸੇਵੀ ਸੰਸਥਾਵਾਂ ਹੈ, ਸਭ ਇੰਨਾ ਅੱਛਾ ਕੰਮ ਕਰ ਰਹੀਆਂ ਆਪਣੇ ਆਪਣੇ ਫੀਲਡ ਦੇ ਵਿੱਚ, ਔਰ ਡੋਨਰਸ ਉਹੀ ਗਿਣੇ ਚੁਣੇ ਆ। ਪਟਿਆਲੇ 'ਚ ਚੰਦ ਕੁ ਬੰਦੇ ਹੈ ਜਿਹੜੇ ਦਿਲ ਖੋਲ੍ਹ ਕੇ ਡੋਨੇਸ਼ਨ ਦਿੰਦੇ ਹੈ, ਔਰ ਉਹੀ ਮੈਂ ਵੀ ਉਹਨਾਂ ਕੋਲ ਹੀ ਜਾਣਾ, ਸ਼ਰਮਾ ਜੀ ਨੇ ਵੀ ਉਹਨਾਂ ਕੋਲ ਜਾਣਾ, ਅਨੀਸ਼ ਨੇ ਵੀ ਉਹਨਾਂ ਕੋਲ ਜਾਣਾ, ਹਰ ਸੰਸਥਾ ਵਾਲਾ ਉਹਨਾਂ ਕੋਲ ਹੀ ਜਾਂਦਾ। ਸੋ ਪਰਮਾਤਮਾ ਡੋਨਰਸ ਦੀ ਉਮਰ ਲੰਬੀ ਕਰੇ। ਤੁਹਾਡੀਆਂ ਬਲੇਸਿੰਗਸ ਚਾਹੀਦੀਆਂ, ਦੁਆਵਾਂ ਚਾਹੀਦੀਆਂ, ਤੁਹਾਡੀਆਂ ਦੁਆਵਾਂ ਰਹਿਣਗੀਆਂ ਤਾਂ ਡੋਨਰਸ ਜਿਹੜੇ ਆ ਉਹ ਸਾਨੂੰ ਸਹਿਯੋਗ ਦਿੰਦੇ ਰਹਿਣਗੇ ਤੇ ਇਹੋ ਜਿਹੇ ਸਮਾਗਮ ਹੁੰਦੇ ਰਹਿਣਗੇ।
चमन से उठ गया, इज़्ज़त सदा उसको मिली जो वतन से निकल गया। ਇਹ ਆਮ ਆਮ ਉਦਾਹਰਨ ਹੈ, ਪਰ ਮੈਂ ਅੱਜ ਦੇਖਿਆ ਕਿ ਮੈਂ ਤਾਂ ਜਰਮਨ ਤਰਤਾਲੀ ਸਾਲ ਰਹਿ ਕੇ ਤੇ ਮੈਂ ਜਿੰਨਾ ਇੰਜੋਏ ਪਟਿਆਲੇ ਕਰਦਾ, ਸ਼ਾਇਦ ਮੈਂ ਤਰਤਾਲੀ ਸਾਲ ਜਰਮਨ 'ਚ ਨਹੀਂ ਕੀਤਾ। ਦੋ ਬੇਟੇ ਮੇਰੇ ਜਰਮਨ 'ਚ ਆ, ਦੋ ਕੈਨੇਡਾ 'ਚ ਆ, ਪਰ ਮੈਨੂੰ ਇੱਥੇ ਜਿੰਨਾ ਆਹ ਵੇਖ ਕੇ ਤੇ ਫੁੱਲਾਂ ਨੂੰ ਖਿੜੇ ਤੁਸੀਂ ਬੈਠੇ ਦਿਖਦੇ ਆ, ਇਹ ਤੁਹਾਨੂੰ ਕਿਸੇ ਕੰਟਰੀ 'ਚ ਨਹੀਂ ਦਿਸੂਗਾ। ਸੋ ਮੈਂ ਅੱਜ ਇਹਨਾਂ ਨੇ ਇਹਨਾਂ ਦੇ ਨਾਲ ਜੁੜਿਆ ਹੋਇਆ, ਜਿਉਂ ਇੱਥੇ ਆਇਆ ਦੋ ਸਾਲ ਤੋਂ, ਤੇ ਅਕਸਰ ਇਹਨਾਂ ਦੇ ਆਉਣਾ ਰਹਿਣਾ।
ਤੇ ਪੰਨੂ ਸਾਹਿਬ ਅਕਸਰ ਜਿ- ਜਿੱਥੇ ਇਹਨਾਂ ਨੂੰ ਸੱਦਿਆ ਜਾਂਦਾ, ਉੱਥੇ ਜਾਂਦੇ ਔਰ ਬੜੀ ਹੌਸਲਾ ਅਫਜ਼ਾਈ ਕਰਦੇ ਆ ਲੋਕਾਂ ਦੀ। ਬੜੀ ਵਧੀਆ ਗੱਲ ਹੈਗੀ ਆ। ਬੜਾ ਇਹੋ ਜਿਹੇ ਲੋਕ ਜਿਹੜੇ ਅੱਗੇ ਅੱਗੇ ਆਉਣਗੇ ਤੇ ਸਾਡਾ ਪੰਜਾਬ ਵਾਕਈ ਰੰਗਲਾ ਪੰਜਾਬ ਹੀ ਹੋਊਗਾ। ਤੋ ਮੈਂ ਅੱਜ ਹੁਣੇ ਹੀ ਅਨਾਉਂਸ ਕੀਤਾ ਸੀ ਇਹਨਾਂ ਨੇ, ਸਾਡੇ ਅਨਾਉਂਸਰ ਸਾਹਿਬ ਨੇ, ਕਿ ਕਿਸੇ ਦੇ ਅੱਗ ਲੱਗ ਗਈ ਸੀ, ਤੇ ਮੈਂ ਅੱਜ ਸੰਮਤੀ ਨੂੰ ਇਹ ਕਹਿਣਾ, ਮੈਂ ਪੰਜ ਹਜ਼ਾਰ ਰੁਪਈਆ ਉਸ ਅੱਗ ਵਾਲੇ ਪਰ- ਪਾਰਟੀ ਨੂੰ ਜਾ ਕੇ ਦਿਆਂ, ਕਿਉਂਕਿ ਮੈਂ ਬਡੂੰਗਰ ਅ, ਦੇ ਨਾਲ ਕਿਸੇ ਗੱਲ ਤੋਂ ਜੁੜਿਆ ਹੋਇਆ ਤੇ ਇਸ ਕਰਕੇ ਮੈਨੂੰ ਬੜੀ ਖੁਸ਼ੀ ਹੈ ਕਿ ਜੇ ਮੈਂ ਹੈਲਪ ਕਰ ਸਕਾਂ ਤੇ ਮੇਰਾ ਫਰਜ਼ ਵੀ ਬਣਦਾ ਹੈ। ਤੇ ਸੋ ਮੈਂ ਬੇਨਤੀ ਸਾਰਿਆਂ ਨੂੰ ਇਹ ਕਰਾਂਗਾ ਕਿ ਜਿਵੇਂ ਇੰਨੇ ਆਏ ਆ, ਇੱਕ ਇੱਕ, ਦੋ ਦੋ, ਤਿੰਨ ਤਿੰਨ ਨਾਲ ਲੈ ਕੇ ਆਇਆ ਕਰੋ ਜਦੋਂ ਤੁਸੀਂ ਆਉਣੇ ਆ, ਤਾਂ ਕਿ ਬੱਚੇ ਮੋਟੀਵੇਟ ਹੋਣ। ਤਾਂ ਹੀ ਇਹ ਗੱਲ ਚੱਲਦੀ ਹੈ ਵੀ ਕੀ ਹੁੰਦਾ ਉੱਥੇ, ਐਕਸਪਲੇਨ ਕਰਨਾ ਪੈਂਦਾ, ਤੇ ਜੇ ਐਕਸਪਲੇਨ ਨਹੀਂ ਕਰਾਂਗੇ ਤੇ ਪਤਾ ਨਹੀਂ ਲੱਗਦਾ। ਕੋਈ ਚੀਜ਼ ਛਡਾਉਣੀ ਹੋਵੇ, ਕੋਈ ਚੀਜ਼ ਵਿਖਾਉਣੀ ਹੋਵੇ ਤੇ ਉਹਦੇ ਲਈ ਮਿਹਨਤ ਕਰਨੀ ਪੈਂਦੀ ਹੈ। ਸੋ ਮੈਂ ਪੰਨੂ ਸਾਹਿਬ ਦਾ ਬੜਾ ਸ਼ੁਕਰਗੁਜ਼ਾਰ ਹਾਂ, ਇਹ ਇੱਥੇ ਆਏ, ਮੈਨੂੰ ਵੀ ਇਹਨਾਂ ਦੇ ਨਾਲ ਆਉਣ ਦਾ ਮੌਕਾ ਮਿਲਿਆ ਤੇ I welcome you everybody. Thank you very much.